ਧੋ ਲਏ। ਪੰਡ ਜੁੜੀ ਪਈ ਸੀਗੀ ਚਾਰਾਂ ਦਿਨਾਂ ਦੇ। ਹੁਣ ਤਾਂ ਮੈਂ ਵਿਹਲੀ ਹੋਈ ਆਂ, ਬਸ ਰਹਿ ਗਿਆ ਝਾੜੂ ਪੋਚਾ ਲਾਉਣ ਵਾਲਾ। ਮਹਾਰਾਣੀ ਵੇਖ ਲੈ, ਕੱਲੀਆਂ ਲਾ ਲੂਗੀ ਰੋਟੀਆਂ ਹੈ, ਨੌਕਰਾਣੀ ਤਾਂ ਮੈਨੂੰ ਬਣਾ ਛੱਡਿਆ। ਸਾਰੇ ਧੰਦੇ ਸਾਰਾ ਦਿਨ ਨੀ ਮਗਰੋਂ ਲਹਿੰਦੇ ਮੇਰੇ ਤਾਂ ਕਿਤੇ। ਕਹਿ ਦਿੰਨੀ ਆ ਵੀ ਆਹ ਕਰਕੇ ਵਿਹਲੀ, ਆਹ ਕਰਕੇ ਵਿਹਲੀ, ਵਿਹਲੀ ਹੋਣ ਕਿੱਥੇ ਦਿੰਦੇ ਆ ਮੈਨੂੰ। ਮੇਰੀ ਤਾਂ ਸੱਸ ਵੀ ਉਸੇ ਦੀ ਬਣ ਜਾਂਦੀ ਹੈ। ਛੱਡ ਪਰੇ, ਇੱਥੇ ਰੱਖ ਲੈਨੀ ਇੱਕ ਵਾਰੀ ਬੱਠਲ 'ਚ। ਏ ਇੱਕ ਤਾਂ ਢੂਈ ਅੱਗ ਲੱਗੀ। ਬੱਦਲ ਹੋਏ ਪਏ ਨੇ, ਸੁੱਕਣੇ ਤਾਂ ਹੈ ਨਹੀਂ। ਇੱਕ ਵਾਰੀ ਕੁਰਸੀ ਤੇ ਧਰ ਦਿੰਨੀ ਐ। ਇਹਨੂੰ ਢੱਕ ਦਿਆਂ ਪਹਿਲਾਂ ਮਸ਼ੀਨ ਨੂੰ, ਮਹਾਰਾਣੀ ਨੂੰ। ਭੈਣੇ, ਇਹ ਤਾਂ ਮੇਰੀ ਜਿੰਦ ਜਾਨ ਆ, ਜੇ ਤੈਨੂੰ ਕੁਛ ਹੋ ਗਿਆ ਮੈਂ ਤਾਂ ਮਰ ਜੂ। ਲੀੜੇ ਕਿਵੇਂ ਧੋਊਂ ਇੰਨੇ ਹੱਥਾਂ ਨਾਲ? ਇਹਨੂੰ ਢੱਕ ਕੇ ਰੱਖ ਦਿੰਨੀ ਪਹਿਲਾਂ। ਨੀ ਮਰ ਜਾਣੇ, ਕਵਰ ਜੇ ਵੇਚਣ ਵਾਲੇ ਆਉਂਦੇ ਹੁੰਦੇ ਆ ਤੇ ਕਿੰਨੇ ਵਾਰੀ ਆਖਿਆ ਵੀ ਭਾਈ ਮਸ਼ੀਨ ਦਾ ਵੱਡਾ ਕਵਰ ਲਿਆ ਦਿਓ ਜੀ, ਤੇ ਗਲ ਜਾਣੇ ਆਉਣੋਂ ਹੀ ਹਟ ਜਾਂਦੇ ਮੁੜ ਕੇ। ਟੈਂਪਰੇਲੀਆਂ ਨਾਲ ਮੈਨੂੰ ਢੱਕਣੀ ਪੈਂਦੀ ਏ। ਕਵਰ ਜਾ ਹੋਵੇ ਤੇ ਢੱਕ ਕੇ ਉੱਤੋਂ ਦਵਾ ਦਵਾ ਅਗਲਾ ਜਿੱਪ ਲਾ ਦਿੰਦਾ। ਉਹ ਤਾਂ ਵਾਟਰਪ੍ਰੂਫ ਹੁੰਦੇ ਨੇ, ਨਾ ਉਹਨਾਂ ਦੇ ਵਿੱਚ ਦੀ ਪਾਣੀ ਲੰਘੇ, ਨਾ ਧੁੱਪ ਲੱਗੇ ਚੀਜ਼ ਨੂੰ, ਵਧੀਆ ਪਏ ਰਹਿੰਦੇ ਉਹ ਤਾਂ। ਚੱਲ, ਇਧਰੋਂ ਤਾਂ ਹੋ ਗਿਆ ਮੇਰਾ ਕੰਮ, ਹੁਣ ਉਧਰ ਵੇਖਾਂ ਜਾ ਕੇ ਚੁੱਲ੍ਹੇ ਚੌਂਕੇ ਦਾ।
ਕਰ ਲਿਆ ਕੰਮ?
ਤੇ ਹੋਰ ਬੇਬੇ, ਢੂਈ ਟੁੱਟੀ ਪਈ ਆ, ਸਾਰਾ ਕਰਿਆ ਈ ਮੈਂ ਤਾਂ, ਲੀੜੇ ਵੀ ਧੋ ਲਏ।
ਲੀੜੇ ਵੀ ਬਹੁਤ ਸੀ
ਭਾਂਡਾ ਛੰਨਾ ਵੀ ਮਾਂਜਤਾ। ਹੁਣ ਉਹ ਮਹਾਰਾਣੀ ਨੂੰ ਪੁੱਛ ਲੈ ਕੀ ਕਰਦੀ ਐ ਤੇਰੀ ਲਾਡਲੀ ਨੂੰ। ਮੈਂ ਤਾਂ ਸਾਰਾ ਆਪਦੇ ਹਿੱਸੇ ਦਾ ਨਿਬੇੜ ਲਿਆ। ਏ
ਨਿਬੇੜ ਲਿਆ, ਉਹਨੇ ਕੀ ਕਰਨਾ, ਉਹ ਲੀੜੇ ਪਾ ਕੇ ਉਹ ਤਿਆਰ ਹੋ ਕੇ ਜਾ ਵੜੂਗੀ।
ਹਾਂ, ਬਸ ਉਹਨੂੰ ਨਾ ਕਿਹਾ ਕਰ ਕੁਛ ਵੀ ਤੂੰ, ਮੈਨੂੰ ਹੀ ਆਵਾਜ਼ਾਂ ਦੇਈ ਜਾਨੀ ਹੁੰਨੀ ਆ, ਨਿਬੜ ਗਿਆ ਕੰਮ?
ਤੇ ਹੁਣ ਪੁੱਛਣਾ ਤਾਂ ਹੋਇਆ ਵੀ ਨਿਬੜ ਗਿਆ ਕਿ ਰਹਿ ਗਿਆ ਕਿ ਕਰਨ ਵਾਲਾ ਹੈ।
ਬਾਜ ਮਾਰ ਉਹਨੂੰ, ਕੀ ਕਰਦੀ ਆ, ਉਹਨੂੰ ਕਹਿ ਮੈਨੂੰ ਚਾਹ ਦੀ ਘੁੱਟ ਬਣਾ ਕੇ ਦੇਵੇ, ਤੜਕੇ ਦੀ ਵਿਹਲੀ ਹੋਈ ਫਿਰਦੀ ਐ।
ਕੁੜੇ ਸੀਮਾ, ਕੀ ਕਰਦੀ ਐ?
ਬੇਬੇ, ਚੱਲੀ ਸੀ ਤਿਆਰ ਹੋ ਕੇ, ਟਾਈਮ ਹੋ ਗਿਆ।
ਆ ਦਿੰਦੀ ਘੁੱਟ।
ਚਾਹ ਹੁਣ ਉਹਨੂੰ ਕਹਿ ਦਿੰਦੀ ਬੇਬੇ, ਹੁਣ ਮੈਂ ਲੇਟ ਹੋ ਜਾਊਂਗੀ, ਬੱਸ ਲੰਘ ਜੂ, ਬੱਸ ਨਹੀਂ ਮਿਲਣੀ ਮੈਨੂੰ।
ਹੁਣ ਉਹ ਆਂਹਦੀ ਮੈਂ ਤੜਕੇ ਦਾ ਕੰਮ ਕਰਦੀ ਤੇ ਚਾਹ ਬਣਾ ਕੇ ਦਿਓ।
ਬੇਬੇ, ਸੁਬਹ
ਲੈ ਦੱਸ, ਚੱਲ ਪਈ ਮਹਾਰਾਣੀ ਤਿਆਰ ਹੋ ਕੇ। ਦੇਖ ਲੈ ਬੇਬੇ, ਮੇਰਾ ਹਾਲ ਦੇਖ ਲੈ, ਜਿਵੇਂ ਮੈਂ ਨੌਕਰਾਣੀ ਹੁੰਨੀ ਆ ਤੇ ਇਹਦਾ ਹਾਲ ਦੇਖ ਲੈ ਮੈਡਮ ਦਾ।
ਤੂੰ ਤਾਂ ਫਿਰ ਹੁਣ ਕੰਮ ਕਰਦੀ ਸੀ, ਇਹ ਨਹਾ ਧੋ ਕੇ ਤਿਆਰ ਹੋ ਗਈ।
ਹਾਂ, ਫਿਰ ਵੀ ਤੂੰ ਤਾਂ ਉਸੇ ਨੂੰ ਹੀ ਕਹਿਣਾ ਨੀ।
ਨਹੀਂ ਕਰਦੀ, ਜਦੋਂ ਮੈਂ ਸੁਬਹ ਜਾਣਾ ਹੁੰਦਾ ਤਾਂ ਕਲੇਸ਼ ਹੀ ਰਹਿੰਦਾ, ਕਲੇਸ਼ ਹੀ। ਕਦੇ ਬੱਸ ਨਹੀਂ ਮਿਲਦੀ ਮੈਨੂੰ, ਇੱਥੋਂ ਤੋਂ ਉਹ ਜਾਣਾ ਪੈਂਦਾ ਫਿਰ ਮੈਨੂੰ ਤੁਰ ਕੇ।
ਜਾਣਾ ਪੈਂਦਾ ਤੇ ਪੂਰਾ ਕੰਮ ਨੂੰ ਹੱਥ ਲਵਾ ਦੇਂਗੀ, ਸਦਿਆਂ ਉੱਠ ਖੜਿਆ ਕਰੂ ਤਾਂ 8 ਵਜੇ ਤੱਕ ਨਹੀਂ ਉੱਠਦੀ।
ਠਾਏ ਬਿਨਾਂ ਤੂੰ ਉੱਠਦੀ ਨਹੀਂ, ਮੈਂ ਤਾਂ 5 ਵਜੇ ਦੀ ਉੱਠੀ ਵੀ
ਤੇ ਫਿਰ ਕੀ ਕੀਤਾ 5 ਵਜੇ ਉੱਠ ਕੇ, ਦੱਸ ਮੈਨੂੰ?
ਤੇ ਹੁਣ ਤੁਹਾਡੇ ਪਿਆਂ ਤੋਂ ਥੋੜਾ ਮੈਂ ਪੋਚੇ ਲਾਉਣ ਲੱਗ ਜਾਂ।
ਹਾਂ, ਤੇਰਾ ਤਾਂ ਡੇਲੀ ਦਾ ਹੀ ਕੰਮ ਆ, ਬਸ ਖਾ ਲਏ ਦੋ ਪਰੌਂਠੇ ਤੇ ਚੱਲ ਪਈ, ਖਾ ਲਏ ਦੋ ਪਰੌਂਠੇ ਤੇ ਚੱਲ ਪਈ।
ਤੂੰ ਲਾ ਕੇ ਦਿੱਤੇ ਸੀ, ਮੈਂ ਆਪੇ ਹੀ ਲਾਏ।
ਤੇ ਫੇਰ ਹੁਣ ਤੈਨੂੰ ਪਰੌਠੇ ਵੀ ਮੈਂ ਲਾ ਕੇ ਦਿਆ ਕਰਾਂ?
ਮੈਂ ਆਪਦੇ ਆਪੇ ਲਾ ਲੈ ਤੇ ਖਾ ਲੈ। ਜਾਂ ਤਾਂ ਤੂੰ ਕਹਿਣਾ ਮੈਂ ਤੈਨੂੰ ਲਾ ਕੇ, ਤੂੰ ਮੈਨੂੰ ਪੈਕ ਕਰਕੇ ਦਿੱਤੀ ਹੈ ਰੋਟੀ।
ਖਾ ਲਏ। ਮੈਂ ਕਿਉਂ ਪੈਕ ਕਰਕੇ ਦੇਵਾਂ? ਆਪਦੀ ਆਪੇ ਕਰ। ਤੂੰ ਬੜਾ ਕਿਤੇ ਮੇਰੇ ਨਾਲ ਉਹ ਲਵਾਉਣੀ ਆ ਝੋਨਾ ਜਿਹੜੀ ਮੈਂ ਤੈਨੂੰ ਪੈਕ ਕਰ ਕਰਕੇ ਦੇਵਾਂ।
ਮੈਂ ਝੋਨੇ 'ਚ ਜ਼ਰੂਰ ਧੁੱਪੇ ਮੱਚਣਾ, ਮੈਂ ਕਾਹਦੇ ਵਾਸਤੇ ਝੋਨਾ ਲਵਾਵਾਂ?
ਤੇ ਫੇਰ ਜੇ ਲਾ ਵੀ ਲਏਂਗੀ ਤਾਂ ਆਪਦਾ ਖੇਤ ਆ, ਕਿਹੜਾ ਕਿਸੇ ਦਾ?
ਮੈਂ ਨੀ ਲਾਉਂਦੀ।
ਹਾਂ, ਮੈਨੂੰ ਤਾਂ ਸੀਰੀਆਂ ਦੀ ਚਾਹ ਵੀ ਮੈਨੂੰ, ਝੋਨੇ ਵਾਲਿਆਂ ਦੇ ਕੰਮ ਦੀ ਚਾਹ ਪਾਣੀ ਵੀ ਮੈਨੂੰ ਫਿਕਰ, ਰੋਟੀਆਂ ਦਾ ਵੀ ਮੈਨੂੰ ਫਿਕਰ। ਇਹ ਤਾਂ ਚੱਲ ਪੈਂਦੀ ਆ ਲਾ ਕੇ ਦੋ ਪਰੌਠੇ ਖਾ ਕੇ।
ਵੇਲਾ ਬੇਬੇ, ਹੁਣ ਇਹਨੂੰ ਕੁਛ ਨੀ ਆਂਦੀ, ਮੈਂ ਨੀ ਕੀ ਬੋਲਣਾ, ਐਵੇਂ ਹੀ ਬੋਲੀ ਜਾਂਦੀ ਹੈ।
ਬੋਲੀ ਜਾਂਦੀ ਇਹਨੂੰ ਵੱਡੀ ਮੈਡਮ ਨੂੰ। ਜਾਂ ਤੁਰ ਜਾ, ਤੁਰ ਜਾ ਚੁੱਪ ਕਰਕੇ।
ਕਿਉਂ ਨਹੀਂ, ਐਂ ਕਰੋ, ਤੁਸੀਂ ਕੰਮ ਵੰਡ ਲਓ।
ਬੇਬੇ, ਵੰਡੇ ਤਾਂ ਹੋਏ ਨੇ, ਉਹੀ ਨਹੀਂ ਹੱਥ ਲਾਉਂਦੀ, ਆਪਦਾ ਵੀ ਅੱਧ ਵਿਚਲਾ ਕਰਕੇ ਭੱਜ ਜਾਂਦੀ ਆ।
ਬੇਬੇ ਤਾਂ ਇੱਕ ਚੀਜ਼ ਆਪ ਤੱਕ ਨੂੰ ਝੂਟੀ ਜਾਂਦੀ, ਹੁਣ ਨਹੀਂ ਟਾਈਮ ਨਾਲ ਨਹਾਉਂਦੀ ਧੋਂਦੀ ਤੇ ਇਹ 'ਚ ਮੇਰਾ ਕੀ ਕਸੂਰ ਆ?
ਚਲੋ ਆਪਦਾ ਹੀ।
ਝੁੱਟੀ ਜਾਂਦੀ ਇੱਕ ਨੂੰ। ਚੱਲ ਜਾ, ਤੁਰਦੀ ਬਣ।
ਮੈਂ ਤਾਂ ਚੱਲੀ ਆਂ, ਆਪੇ ਬੇਬੇ ਨੂੰ ਚਾਹ ਬਣਾ ਕੇ ਦੇ ਦੀ।
ਕੋਈ ਨੀ, ਬਣਾ ਜਾ ਫਿਰ। ਕਿੱਡੀ ਚਾਂਬਲੀ ਵੀ ਐ ਬੇਬੇ, ਐਂ ਕਰਦੀ ਐ, ਕਿੱਡੀ ਕੰਮ ਚੋਰ ਹੈਗੀ ਐ। ਪਤਾ ਨੀ ਤੂੰ ਤਾਂ ਇਹ ਕਿੱਥੋਂ ਖਰੀਦ ਲਈ।
ਨਹੀਂ ਭੈਣੇ, ਮੈਂ ਹੁਣ
ਕੀ ਹੋ ਗਿਆ ਜੇ ਨੌਕਰੀ ਕਰਦੀ ਐ ਤਾਂ? ਹੁਣ ਇਹਦਾ ਮਤਲਬ ਇਹ ਤਾਂ ਨਹੀਂ ਜੇ ਨੌਕਰੀ ਕਰਦੀ ਐ ਤਾਂ ਮੈਨੂੰ ਵੀ ਨੌਕਰਾਣੀ ਬਣਾਈ ਰੱਖੂਗੀ।
ਮੈਂ ਤਾਂ ਕੁਛ ਨਹੀਂ ਕਹਿੰਦੀ, ਮੇਰੀ ਤਲੀ ਤੇ ਕਿਹੜਾ ਜਾਣ ਕੇ ਧਰਦੀ ਨੌਕਰੀ ਦੇ ਪੈਸੇ।
ਆਪਦਾ ਹੀ ਨਹੀਂ ਇਹਦਾ ਪੂਰਾ ਆਉਂਦਾ। ਜਿੰਨੇ ਕਮਾਉਂਦੀ ਉਹਨੇ ਖਾ ਲੈਂਦੀ ਐ, ਜਿੰਨੇ ਕਮਾਉਂਦੀ ਉਹਨੇ।
ਉਹ ਤਾਂ ਸੂਟ ਬਣਾ ਲੈ, ਉਹ ਸੂਟ ਬਣਾ ਲੈ ਸੋ।
ਇਹਦੇ ਸੂਟ, ਇਹਦੀਆਂ ਜੁੱਤੀਆਂ ਕਿਤੇ ਨਹੀਂ ਲੋਟ ਆਉਂਦੇ। ਮੈਂ ਵੀ ਤਾਂ ਪੁਰਾਣੇ ਹਲਕੇ ਪਾ ਕੇ ਸਾਰਦੀ ਆ, ਸਸਤੇ ਪਾ ਕੇ। ਇਹਨੂੰ ਤਾਂ ਮੈਂ ਆਣੀ ਘਰੇ ਪਾਉਣ ਵਾਲੇ ਵੀ ਇਹਨੂੰ ਤਾਂ 1200 ਤੋਂ ਘੱਟ ਸੂਟ ਨਹੀਂ ਪਾਉਣਾ। ਤੇ ਆਉਣ ਜਾਣ ਵਾਲੇ ਤਾਂ ਪਾਉਂਦੀ ਆ 5-5 ਹਜ਼ਾਰ।
ਹੁਣ ਆਪਾਂ ਕੀ ਕਰ ਸਕਦੇ ਆ ਬਈ?
ਤੇ ਮੇਰੇ ਵਰਗੀ 250 ਵਾਲਾ ਘਰੇ ਪਾ ਕੇ ਫਿਰਦੀ ਰਹਿੰਦੀ ਤੇ ਆਉਣ ਜਾਣ ਵਾਲੇ 500 ਦਾ ਲੈ ਲੂਗੀ ਤਾਂ ਆਖਦੀ ਨੇ ਚਲ ਕੋਈ ਨਹੀਂ ਆਉਣ ਜਾਣ। ਕਿਉਂ ਮੈਂ ਹੀ ਘਰ ਬਾਰੇ ਸੋਚੀ ਜਾਵਾਂ, ਇਹ ਤਾਂ ਭੋਰਾ ਨਹੀਂ ਸੋਚਦੀ।
ਮੈਂ ਨਹੀਂ, ਮੈਂ ਤੈਨੂੰ ਹੋਰ ਗੱਲ ਦੱਸਦੀ ਆਂ, ਤੇ ਤੁਸੀਂ ਜਮਾਂ ਹੀ ਅੱਡ ਹੋ ਜਾਓ।
ਐਵੇਂ ਕਰਨੀ ਪੈਣੀ ਆ ਮੈਨੂੰ ਤਾਂ।
ਹੋਰ ਕੋਈ ਆਪਦਾ ਕਵੇਲੇ ਕਰੇ, ਕਵੇਲੇ ਕਰੇ, ਨਾ ਕਰੇ।
ਮੇਰੀ ਨੀ ਇਹਦੇ ਨਾਲ ਨਿਭਣੀ ਬੇਬੇ, ਮੈਂ ਤੈਨੂੰ ਦੱਸੀ ਆਨੀ ਆ। ਜਾਂ ਤਾਂ ਸਾਡਾ ਕੰਮ ਵੰਡ ਕੇ ਦੇ ਦੇ, ਕੁੜੀ ਨੂੰ ਵੀ ਫੋਨ ਕਰ ਦੇ, ਆ ਕੇ ਵੰਡਾ ਵੰਡਾਈਆਂ ਕਰਾ ਜੂਗੀ।
ਬਸ
ਕੱਲ ਨੂੰ ਐ ਨਾ ਆਖੇ ਵੀ ਇਹਨੇ ਲੈ ਕੁੜੀ ਕਾਸ ਤੋਂ ਆਵੇ, ਇੱਕ ਤੀਜਾ ਬੰਦਾ ਹੋਣਾ ਚਾਹੀਦਾ ਕੋਲੇ।
ਕੁੜੀ ਨੂੰ ਲੋੜ ਹੀ ਨਹੀਂ, ਕੁੜੀ ਘਰ ਤੋਂ ਆਵੇ, ਤੁਸੀਂ ਵੰਡ ਵੰਡਾ ਕਰੋ। ਤੀਜਾ ਕੋਈ ਨਹੀਂ, ਇੱਥੋਂ ਸਰਪੰਚ ਸੱਦ ਲਾਂਗੇ।
ਕੋਈ ਨੀ, ਤੂੰ ਕੁੜੀ ਨੂੰ ਵੀ ਸੱਦੀ, ਉਹਨੂੰ ਵੀ ਤਾਂ ਪਤਾ ਲੱਗੇ ਵੀ ਉਹ ਕਿਵੇਂ ਕਰਦੀ ਹੈ ਮੇਰੇ ਨਾਲ।
ਨਾ ਕੁੜੀ ਕੜੀ ਨੇ ਲਿਆਉਣਾ, ਸਾਥੋਂ ਨੀ ਬੋਲ ਕਬੋਲ ਹੁੰਦੇ, ਆਪਦਾ ਵੰਡ ਕੇ ਪਾਸੇ ਕਰੋ।
ਲੈ ਬੋਲ ਕਬੋਲ ਬੇਬੇ ਕੀ ਕਰਨੇ ਹੈਗੇ ਆ, ਵੰਡਣਾ ਤਾਂ ਕੰਮ ਹੀ ਆ, ਉਹਨੂੰ ਵੀ ਤਾਂ ਪਤਾ ਲੱਗੇ ਵੀ ਕਿਹੜੀ ਚੰਗੀ ਤੇ ਕਿਹੜੀ ਮਾੜੀ।
ਕੰਮ ਨੀ ਨਾ ਵੰਡਣਾ ਜਦੋਂ ਫਿਰ ਅੱਡੋ ਅੱਡ ਸਾਰਾ ਕੰਮ ਹੀ ਅੱਡੋ ਅੱਡ ਕਰੋ, ਘਰ ਵੀ ਅੱਡ ਕਰੋ, ਕੰਮ ਧੰਦਾ ਜੋ ਵੀ ਸਾਰਾ ਅੱਡੋ ਅੱਡ ਕਰੋ।
ਕੋਈ ਨੀ, ਫਿਰ ਇੱਥੇ ਮੈਂ ਰਹਿ ਪਊਂਗੀ, ਉਹ ਛੱਪੜ ਵਾਲਾ ਉਹਨੂੰ ਦੇ ਦੇ, ਆਪੇ ਉੱਥੇ ਡੱਡੂ ਡਰਾਈ ਜਾਣਗੇ ਉਹਨੂੰ, ਉਹਨੇ ਕਿਹੜਾ ਘਰੇ ਰਹਿਣਾ ਹੁੰਦਾ।
ਚੱਲ ਬਸ ਠੀਕ ਆ। ਹਾਂ,
ਮੇਰੀ ਗੱਲ ਸੁਣ ਲੈ, ਮੈਂ ਤਾਂ ਨਹੀਂ ਇੱਥੋਂ ਜਾਣਾ, ਇਹ ਘਰ ਮੇਰਾ ਗਾ, ਛੱਪੜ ਵਾਲਾ ਉਹਨੂੰ ਦੇ ਦੇ।
ਇਹ ਤਾਂ ਹੁਣ ਵੰਡੀਆਂ ਦਾ ਪਤਾ ਲੱਗੂ ਜਦੋਂ ਵੰਡਿਆ ਵੀ ਕਿਹਦੇ ਆਉਂਦਾ ਕਿਹਨੂੰ ਨਹੀਂ ਆਉਂਦਾ।
ਤੇ ਇਹਦੇ ਵਿੱਚੋਂ ਤਾਂ ਤੇਰਾ ਵੀ ਹਿੱਸਾ ਬਣਦਾ, ਉਹ ਕੱਲਾ ਮਕਾਨ ਹੈਗਾ, ਇਹਨੇ ਤਾਂ ਕੱਲੀ ਨੇ ਰਹਿਣਾ।
ਚੱਲ ਮਕਾਨ ਵੰਡੋ ਕਰੋ, ਨਿਬੇੜੋ ਨਿੱਤ ਦਾ ਜੱਬ ਨਿੱਤ ਤੁਹਾਡੀ ਲੜਾਈ ਨਹੀਂ ਮੈਂ ਸੁਣਾਈ ਜਾਂਦੀ।
ਬਸ ਫਿਰ ਉਹ ਵਾੜੇ ਵਾਲਾ ਘਰ ਇਹਨੂੰ ਦੇ ਦੇ, ਪਾਥੀਆਂ ਪੁੱਥੀਆਂ ਜਿੱਥੇ ਪਾਥਦੇ ਆਪੇ ਉਹ ਉੱਥੇ ਰਹੀ ਜਾਊ।
ਉਹ ਤਾਂ ਹੁਣ ਆਪਣੇ ਆਖੇ ਨਹੀਂ ਗਏ, ਹੁਣ ਜਦੋਂ ਦੋ ਜਣੇ ਇਕੱਠੇ ਹੋਣਗੇ ਫੇਰ ਹੀ ਪਤਾ ਲੱਗੂ ਕਿਹਨੂੰ ਆਉਂਦਾ ਕਿਹਨੂੰ ਨਹੀਂ ਆਉਂਦਾ। ਮੈਂ ਤੈਨੂੰ ਐਵੇਂ ਪੱਕਾ ਕਰਦਾ, ਮੁੜ ਕੇ ਤੂੰ ਮੇਰੀ ਗੁੱਤਨੀ ਪੱਟੇ, ਮੈਂ ਤੈਨੂੰ ਆਖਿਆ ਸੀ।
ਮੈਨੂੰ ਤਾਂ ਕੋਈ ਲੋੜ ਨਹੀਂ ਕਿਸੇ ਦੀਆਂ ਗੁੱਤਨੀਆਂ ਪੱਟਣ ਦੀ ਬੇਬੇ, ਮੈਂ ਤਾਂ ਉਵੇਂ ਹੀ ਮੰਨ ਜਾਂਦੀ ਆ ਜਿਵੇਂ ਮੈਨੂੰ ਤਾਂ ਕੋਈ ਕਹਿ ਦਿੰਦਾ। ਇਹੀ ਹੈ ਐਡੀ ਚੰਡਾਲਣੀ ਖਣੀ ਕਿੱਥੋਂ ਲਿਆਈ, ਆਖੇ ਪੜ੍ਹੀ ਲਿਖੀ ਹੈ ਜੀ।
ਹੁਣ ਹੈ ਤਾਂ ਪੜੀ ਲਿਖੀ, ਹੁਣ ਕੀ ਕਰੀਏ?
ਹਾਂ ਤੇ ਪੜ੍ਹੀ ਲਿਖੀ ਇਹ ਥੋੜੀ ਹੈ ਵੀ ਜਿਹੜਾ ਕੁਛ ਕਹੀ ਜਾਊਗੀ ਉਹੀ ਕਰੀ ਜਾਣਾ ਪੜ੍ਹੀ ਲਿਖੀ ਦੇ ਆਖੇ ਲੱਗ ਕੇ।
ਨਹੀਂ, ਉਹਨੇ ਤਾਂ ਆਖਿਆ ਹੀ ਨਹੀਂ ਅੱਡ ਨੂੰ, ਤਾਂ ਮੈਂ ਤੁਹਾਨੂੰ ਆਣੀ ਆ ਵੀ ਲੜਾਈ ਨਾ ਪਾਓ ਤੇ ਅੱਡੋ ਅੱਡ ਹੋ ਜਾਓ।
ਬਸ ਫਿਰ ਉਹਨੇ ਆਖਿਆ ਚਾਹੇ ਨਹੀਂ ਆਖਿਆ, ਮੈਨੂੰ ਤਾਂ ਤੂੰ ਅੱਡ ਕਰ ਦੇ, ਮੇਰੀ ਨੀ ਇਹਦੇ ਨਾਲ ਨਿਭਣੀ ਬਸ।
ਬਸ ਠੀਕ, ਹਾਂ।
ਮੈਂ ਤਾਂ ਨਾ ਇਹਦੇ ਨਾਲ ਅੱਜ ਰਹਾਂ ਨਾ ਰਹਾਂ ਕੱਲ, ਸਾਡਾ ਤਾਂ ਕੰਮ ਪਿੱਛੇ ਹੀ ਕੁੱਤੀ ਚੀਕਾ ਰਹਿਣਾ।
ਹੁਣ ਤੈਨੂੰ ਆਇਆ ਵੀ ਉਹ ਸਾਰਾ ਦਿਨ ਮੇਰੇ ਨਾਲ ਕਰੇ, ਉਹ ਆਂਦੀ ਮੈਂ ਅੱਜ ਡਿਊਟੀ ਨਹੀਂ ਛੱਡ ਸਕਦੀ, ਤੇ ਤੁਹਾਡਾ ਨਿਭਾ ਕਿਵੇਂ ਹੋਊਗਾ?
ਬਸ ਮੈਨੂੰ ਨਹੀਂ ਪਤਾ, ਤੂੰ ਸਵੇਰੇ ਸਰਪੰਚ ਨੂੰ ਸੱਦ ਲਾ ਤੇ ਇਹਦੇ ਘਰ ਵਾਲੇ ਨੂੰ ਵੀ ਬਿਠਾ ਲਾ ਤੇ ਇਹਨੂੰ ਵੀ ਬਿਠਾ ਲਾ ਤੇ ਇਹ ਵੀ ਆ ਜਾਊਗਾ, ਸਾਰੀ ਗੱਲਬਾਤ ਕਰ ਲੈ ਬਹਿ ਕੇ। ਬਸ ਮੈਂ ਤਾਂ ਕਹਿਤਾ ਮੈਂ ਨਹੀਂ ਰਹਿ ਸਕਦੀ ਇਹਦੇ ਨਾਲ।
ਤੇਰੇ ਘਰ ਆਏ ਨੇ ਕੀ ਗੱਲ ਕਰਨੀ, ਤੂੰ ਹੀ ਬਹਿ ਜੀ।
ਹਾਂ ਘਰ ਵਾਲੇ ਨੇ ਕਿਹੜਾ ਮੈਂ ਪਿੱਛੇ ਸਿੱਟਿਆ ਹੋਇਆ, ਸਾਰੀ ਗੱਲ ਕਰੂਗਾ, ਕਰਨੀ ਕਿਉਂ ਨਹੀਂ?
ਤੂੰ ਕਰ ਲਈ, ਤੈਨੂੰ ਥੋੜਾ ਜਿਹਾ ਗੱਲ ਦੱਸਾਂ, ਵਾਹ ਵਾਹ ਕਿਤਾਬ ਕਰਦਾ।
ਤੁਹਾਨੂੰ ਕਿਹੜਾ ਘਾਟਾ ਬੇਬੇ, ਹੁਣ ਉਹਦੀਆਂ ਬਾਰਾਂ ਹੀ ਨਾ ਲੈ ਤੂੰ ਸਿੱਧੀ ਹੋ ਕੇ।
ਮੈਂ ਵਾਰਾ ਬੂਰਾ ਨਹੀਂ ਲੈਂਦੀ, ਮੈਂ ਤਾਂ ਸਿੱਧੀ ਗੱਲ ਕਰਦੀ ਆ। ਫਿਰ ਤੂੰ ਆਖੀਂ ਐਂ ਕਰਤਾ, ਉਹ ਕਰਤਾ, ਫਲਾਨਾ ਕਰਤਾ।
ਕੋਈ ਨੀ ਮੈਂ ਆਪੇ ਕਰ ਲੂੰਗੀ।
ਆਹੋ।
ਲੀੜੇ ਪਾਉਣੀ ਮੈਂ ਤਾਂ ਸੁੱਕਣੇ ਕਿਹੜਾ, ਜਿਹੜੇ ਏਡੀ ਪੰਡ ਚਾਰਾਂ ਦਿਨਾਂ ਦੇ ਲੀੜੇ ਲਾ ਲਾ ਕੇ ਮੈਡਮ ਸਿੱਟ ਦਿੰਦੇ ਆ, ਦਿਨ ਵਿੱਚ ਦੋ ਦੋ ਸੂਟ ਤਿੰਨ ਤਿੰਨ ਹੁੰਦੇ ਨੇ। ਹੈ ਇੱਕ ਡਿਊਟੀ ਤੇ ਜਾਂਦੀ ਬਦਲੂ, ਇੱਕ ਆ ਕੇ ਬਦਲੂ, ਫਿਰ ਇਹਨੂੰ ਗਰਮੀ ਆਉਂਦੀ ਹੈ ਮੈਡਮ ਨੂੰ, ਫਿਰ ਲੋਰਾਂ ਟੀ-ਸ਼ਰਟਾਂ ਪਾਊਗੀ। ਹੈ ਮੈਨੂੰ ਤਾਂ ਕੋਈ ਗਰਮੀ ਲੱਗਦੀ ਨਹੀਂ, ਜਿਹੜੀ ਸਾਰਾ ਦਿਨ ਇੱਕ ਸੂਟ 'ਚ ਹੀ ਰਹਿਣੀ ਆ। ਉਹੀ ਮੈਂ ਘਰੇ ਪਾਉਣੀ ਆ, ਉਹੀ ਤੜਕੇ ਨਹਾ ਕੇ ਪਾ ਲਈਦਾ, ਉਹੀ ਦੂਜੇ ਦਿਨ ਬਦਲ ਲਈਦਾ। ਇਹਨੂੰ ਹੀ ਬਾਹਲੀ ਗਰਮੀ ਲੱਗਦੀ ਹੈ। ਬਸ
ਉਹ ਫਿਰ ਐਸੀ ਚ ਰਹਿੰਦੀ ਹੈ ਨਾ, ਤਾਂ ਕਰਕੇ ਗਰਮੀ ਜ਼ਿਆਦਾ ਲੱਗਦੀ ਹੈ।
ਮੈਂ ਤਾਂ ਕਹਿਤਾ ਤੈਨੂੰ ਵੀ ਮੈਂ ਨਹੀਂ ਰੱਖਣੀ ਇਹ ਨਾਲ, ਨਾ ਮੈਂ ਰਹਿਣਾ ਇਹਦੇ ਨਾ, ਮੇਰੀ ਇਹਦੇ ਨਾਲ ਅੱਜ ਬਣੇ ਤੇ ਨਾ ਬਣੇ ਕੱਲ।
ਤੂੰ ਐਂ ਕਰ ਕਰ ਨਾ, ਜਿਹੜੇ ਉਹਦੇ ਲੀੜੇ ਹੁੰਦੇ ਆ ਉਹ ਪਏ ਰਹਿੰਦੇ ਆ ਕਰ, ਤੂੰ ਆਪਦੇ ਧੋ ਲਿਆ ਕਰ।
ਤੇ ਐ ਹੁਣ ਇੱਕ ਘਰ ਦੇ ਵਿੱਚ ਕਿਵੇਂ ਛੱਡ ਦਿਆਂ, ਅੱਡ ਹੋਵੇ।
ਫਿਰ ਨਾ ਤੂੰ ਉਧਰ ਨਾ ਤੂੰ ਉਧਰ, ਚਾਰ ਚੁਫੇਰੇ ਨਾ ਪਾਉ।
ਹਾਂ ਤੇ ਹੁਣ ਅੱਡ ਹੋਵੇ ਤੇ ਛੱਡ ਦਿਆਂ, ਇੱਕ ਘਰ ਦੇ ਵਿੱਚ ਨਹੀਂ ਛੱਡੇ ਜਾਂਦੇ, ਮੈਂ ਕੀ ਕਰਾਂ?
ਤੇ ਨਹੀਂ ਛੱਡੇ ਜਾਂਦੇ ਤੇ ਫਿਰ ਰੌਲਾ ਕਾਹਦਾ? ਚੁੱਪ ਕਰਕੇ ਧੋਤੇ, ਸਰ ਗਿਆ ਸਰਾ ਗਿਆ, ਭਾਵੇਂ ਕੋਈ ਇੱਕ ਵਾਰ ਲਾਵੇ ਭਾਵੇਂ ਦੋ ਵਾਰ ਲਾਵੇ।
ਤੂੰ ਤਾਂ ਨਾ ਉਸੇ ਦੀਆਂ ਬਾਰਾਂ ਲੈਣੀਆਂ ਹੁੰਦੀਆਂ ਬਹਾਨੇ ਨਾਲ, ਤੂੰ ਤਾਂ ਮੈਨੂੰ ਸੁਣਾਉਣਾ ਹੀ ਹੁੰਦਾ ਦੋ ਤਿੰਨ ਗੱਲ।
ਮੈਂ ਤੇਰੀ ਇਹ ਗੱਲ ਆਣੀ ਆ ਵੀ ਉਹ ਪਾਉਂਦੀ ਚਾਰ ਚਾਰ ਸੂਟ ਦਿਹਾੜੀ ਦੇ, ਤੇ ਤੂੰ ਧੋ ਹੀ ਨਾ, ਉਹਨਾਂ ਪੈਣੇ ਜਿਵੇਂ ਲਾਏ ਉਵੇਂ ਧੋ ਲਾ।
ਐਵੇਂ ਕਰਿਆ ਕਰੂੰਗੀ ਹੁਣ ਸਵੇਰ ਤੋਂ, ਫਿਰ ਤੂੰ ਨਾ ਬੋਲੀ ਵਿੱਚ।
ਇਹ ਥੋੜੋ ਵੀ ਦਾਈ ਧੋ ਦੇ ਨੇ, ਨਾਲੇ ਕਿਚਰ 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 ਕਰੀ ਜਾਂਦੇ, ਕੀ ਫਾਇਦਾ? ਤੂੰ ਧੋ ਤੇ ਸਰ ਗਿਆ ਸਰਾ ਗਿਆ, ਨਹੀਂ ਉਹਦੇ ਇਕੱਠੇ ਕਰਕੇ ਤੇ ਕਿੱਲੀ ਤੇ ਟੰਗ ਦੇ ਲੈ ਭਾਈ, ਜਦੋਂ ਆਵੇਂਗੀ ਧੋ ਲਾ। ਹੁਣ ਅੱਜ ਅਕਸਰ ਲੀੜੇ ਤੇ ਜਿਹੜੇ ਪਏ ਆ ਧੋ ਤੇ ਤੂੰ, ਹੁਣ ਤੂੰ ਕਿਚਰ ਕਿਚਰ ਕਰ ਜਾਂਦੀ ਆ, ਹਾਏ ਲੀੜੇ ਧੋਤੇ, ਉਹ ਚਾਰ ਵੇਰਾ ਲਾਉਂਦੀ ਆ, ਪੰਜ ਵੇਰਾ ਲਾਉਂਦੀ ਆ।
ਚੰਗਾ ਚੁੱਪ ਕਰ ਜਾ ਹੁਣ, ਚਾਹ ਦੀ ਘੁੱਟ ਪੀਣੀ ਹੈ ਤਾਂ ਦੱਸ ਦੇ।
ਪਹਿਲਾਂ ਲੜਾਈ ਤਾਂ ਨਿਬੇੜ ਲਓ।
ਨਿਬੇੜ ਲਓ ਲੜਾਈ, ਉਹ ਤਾਂ ਹੁਣ ਉੱਠ ਗਈ ਐ। ਮੇਰਾ ਵੀ ਦਿਮਾਗ ਖਰਾਬ ਆ, ਐਵੇਂ ਲੱਗੀ ਪਈ ਆ, ਹੁਣ ਕਿਹੜਾ ਉਹ ਸੁਣੀ ਜਾਂਦੀ ਐ ਮੇਰੇ ਕੋਲੇ ਬੈਠੀ।
ਆ ਤੇ ਫਿਰ ਲੀੜੇ ਵੀ ਉਹ ਕਿਹੜਾ ਹੁਣ ਧੋਈ ਜਾਂਦੀ ਹੈ, ਲੀੜੇ ਧੋਣੀ ਹੈ, ਲੀੜੇ ਧੋਣੀ ਹੈ। ਸਾਰਿਆਂ ਦੇ ਵੰਡ ਕੇ ਰੱਖ ਦਿਆ ਕਰ, ਮੈਂ ਆਪਦੇ ਧੋ ਲਿਆ ਕਰੂੰ, ਤੂੰ ਆਪਦੇ, ਉਹ ਆਪਦੇ।
ਚੱਲ ਆਪਦੇ ਆਪਣੇ ਆਪਣੇ ਧੋਇਆ ਕਰੋ ਆਪੇ,
ਆ ਬਸ ਧੋ ਲਿਆ ਕਰਾਂਗੇ।
ਮੈਥੋਂ ਨਹੀਂ ਹੁੰਦਾ ਜੱਬ।
ਹਾਂ, ਤੇ ਮਸ਼ੀਨ 'ਚ ਮੈਂ ਦੋਵਾਂ ਨੂੰ ਨਹੀਂ ਧੋਣ ਦੇਣੇ ਤੁਹਾਨੂੰ ਲੀੜੇ।
ਨਾ ਧੋਣ ਦੇਈਂ ਬਸ, ਫਿਰ ਆਪਦੇ ਆਪਦੇ ਮਾਲੀ ਲਿਆ ਕਰਾਂਗੇ ਇਕੱਲੇ ਹੱਥਾਂ ਤੇ।
ਆਹੋ ਆਹੋ, ਆਪਦੇ ਧੋਵੋ ਨਾ ਧੋ,
ਹੁਣ ਐਡੇ ਟੱਬਰ ਦਾ ਤਾਂ ਨਹੀਂ ਧੋਤਾ ਜਾਂਦਾ ਹੱਥਾਂ ਦੇ ਉੱਤੇ।
ਨਹੀਂ ਧੋਈ ਤਾਂ ਆਪਦੀ ਮਸ਼ੀਨ ਲਿਆਓ, ਮੈਂ ਤਾਂ ਆਪਦੀ ਮਸ਼ੀਨ ਨੂੰ ਹੱਥ ਨਹੀਂ ਲਾਉਣ ਦੇਣਾ।
ਲੈ ਬੇਬੇ, ਤੂੰ ਤਾਂ ਹੁਣੇ ਹੀ ਪਾਉਂਗੀ, ਤੂੰ ਤਾਂ ਖੁਦ ਮੇਰੇ ਗਲ ਨੂੰ ਪਈ ਜਾਨੀ ਹੈਗੀ, ਉਹਨੂੰ ਤਾਂ ਤੂੰ ਰੋਕਣਾ ਕੀ ਹੈ?
ਗੱਲ ਨੂੰ ਨਹੀਂ ਪੈਂਦੀ ਵੀ ਮਸ਼ੀਨ 'ਚ ਸਿਰ ਤੇ ਲੀੜੇ ਧੋਤੇ ਗਏ,
ਵੀ ਉਹਨੂੰ ਤਾਂ ਤੂੰ ਕਹਿਣਾ ਕੀ ਹੈ, ਅੱਗੋਂ ਤੂੰ ਤਾਂ ਮੈਨੂੰ ਹੀ ਕਹੀ ਜਾਨੀ ਹੈ।
ਜਦੋਂ ਉਹ ਬੋਲੂਗੀ ਉਹ ਸੁਣ ਲੂਗੀ।
ਚੱਲ ਛੱਡ ਪਰੇ ਸਿਆਪਾ, ਹੁਣ ਮੈਂ ਝਾੜੂ ਲਾਵਾਂ ਪਹਿਲਾਂ ਕਿ ਤੈਨੂੰ ਚਾਹ ਦੀ ਘੁੱਟ ਬਣਾ ਕੇ ਦੇਵਾਂ? ਹਜੇ ਤਾਂ ਰਸੋਈ ਨੂੰ ਮੱਥਾ ਲਾਉਣਾ, ਉੱਥੇ ਵੱਜਿਆ ਪਿਆ ਹੋਣਾ ਗੰਦ।
ਆ ਜਾ, ਬਸ ਰਸੋਈ ਨੂੰ ਮੱਥਾ ਹੀ ਲਾ ਲਾ। ਹਾਂ, ਰਸੋਈ ਨੂੰ ਮੱਥਾ ਲਾ ਲਾ।
ਜਿੱਥੇ ਬਣਾ ਕੇ ਚੀਜ਼ ਸੱਟੋ, ਆਪ ਤਾਂ ਕਿਸੇ ਦਾ ਪੂਰਾ ਆਸਰਾ ਨੀ, ਅੱਗੋਂ ਮੈਨੂੰ ਕਹਿਣ ਲੱਗ ਜਾਣਗੇ ਮੈਂ ਹੀ ਨੌਕਰਾਣੀ ਰੱਖੀ ਹੈਗੀ ਆ ਸਾਰੇ ਕੰਮਾਂ ਨੂੰ। ਥਾਂ ਕੋਈ ਚੀਜ਼ ਨਹੀਂ ਵਿਚਾਲੋਂ ਚੱਕਣੀ, ਕੋਈ ਰੱਖਣੀ, ਕੋਈ ਕੁਛ, ਆਪੇ ਆਪਦਾ ਕਰਿਆ ਕਰੂਗੀ ਆ ਕੇ। ਮੈਂ ਤਾਂ ਕਿਹਾ, ਮੈਂ ਤਾਂ ਹੁਣ ਰਹਿਣਾ ਨਹੀਂ, ਨਾਲ ਵੀ ਗੱਲ ਕਰ ਲੈਣੀ ਹੈ ਬਸ, ਹੁਣ ਨਹੀਂ ਮੈਂ ਰਹਿਣਾ। ਹਜੇ ਤਾਂ ਇਹ 36 ਸਵਾਲ ਕਰੂਗਾ, ਇਹਨੇ ਕਹਿਣਾ ਲੈ ਤੇਰੀ ਜਾਨ ਨਿਕਲਦੀ ਆ ਧੰਦਾ ਕਰਦੀ ਦੀ, ਧੰਦਾ ਤਾਂ ਕਰਨਾ ਹੀ ਪੈਣਾ, ਤੈਨੂੰ ਮੌਤ ਪੈ ਜਾਂਦੀ ਹੈ। ਇਹ ਕਿਹੜਾ ਮੈਨੂੰ ਸਿੱਧਾ ਬੋਲਦਾ, ਇਹ ਵੀ ਤਾਂ ਇਹ ਗੱਲ ਹੀ ਕਹੂਗਾ, ਤੈਨੂੰ ਮੌਤ ਪੈ ਜਾਂਦੀ ਕੰਮ ਕਰਦੀ ਨੂੰ। ਕਿਉਂ ਮੈਨੂੰ ਤਾਂ ਕਾਹਨੂੰ ਗਰਮੀ ਲੱਗਦੀ ਹੈ, ਆਪ ਤਾਂ ਕਿਸੇ ਜੀ ਨੇ ਹੱਥ ਨਹੀਂ ਹਿਲਾਉਣਾ। ਕਿੱਥੇ ਮੇਰੇ ਕਰਮਾਂ 'ਚ ਧਰਿਆ ਪਿਆ ਸੀ ਸਾਰਾ ਕੁਛ, ਐਵੇਂ ਵਿਆਹ ਕਰਾ ਲਿਆ ਮੈਂ ਤਾਂ, ਵਧੀਆ ਸੀਗੀ ਕੁਵਾਰੀ ਰਹਿੰਦੀ। ਹਾਏ ਨੀ ਸੱਚ, ਮੈਂ ਤਾਂ ਭਾਬੀ ਨੂੰ ਫੋਨ ਕਰਨਾ ਸੀਗਾ, ਗਰਮੀ ਜੀ ਲੱਗੀ ਸੀ, ਮੁੰਡੇ ਦਾ ਪੁੱਛਣਾ ਸੀਗਾ ਵੀ ਕਿਵੇਂ ਠੀਕ ਠਾਕ, ਨਾਲੇ ਭਰਾ ਦਾ ਪੁੱਛਣਾ ਸੀਗਾ। ਅੱਗ ਲੱਗਣਾ ਧੰਦਿਆਂ 'ਚ ਤਾਂ ਨਾ ਫੋਨ ਕਰਨ ਦਾ ਵੀ ਨੀ ਮੇਰਾ ਟਾਈਮ ਲੱਗਦਾ ਵੀ ਮੈਂ ਇੱਕ ਮਿੰਟ।